ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ ਪੀਰਾਂ ਫਕੀਰਾਂ ਦੀ ਨਗਰੀ ਚੈਨਲ ਤੇ। ਅੱਜ ਮੈਂ ਆਪ ਸਭ ਲਈ ਮਾਤਾ ਮਸਾਣੀ ਦਾ ਇੱਕ ਸ਼ਾਬਰ ਮੰਤਰ ਲੈ ਕੇ ਹਾਜ਼ਰ ਹੋਇਆ ਹਾਂ। ਇਹ ਮੰਤਰ ਹੈ ਕਿ ਕਿਸੇ ਦੁਸ਼ਮਣ ਦੇ ਘਰ ਦੇ ਵਿੱਚ ਮਸਾਣੀ ਨੂੰ ਭੇਜਣ ਵਾਲਾ ਸ਼ਾਬਰ ਮੰਤਰ ਹੈ। ਆਪਣੇ ਦੁਸ਼ਮਣ ਨੂੰ ਬਰਬਾਦ ਕਰਨੇ ਦੇ ਲਈ, ਆਪਣੇ ਦੁਸ਼ਮਣ ਨੂੰ ਖਤਮ ਕਰਨੇ ਦੇ ਲਈ, ਆਪਣੇ ਦੁਸ਼ਮਣ ਦਾ ਨਾਸ਼ ਕਰਨੇ ਦੇ ਲਈ ਇਹ ਮਾਤਾ ਮਸਾਣੀ ਦਾ ਸ਼ਾਬਰ ਮੰਤਰ ਹੈ। ਮਾਤਾ ਮਸਾਣੀ ਨੂੰ ਕਿਵੇਂ ਦੁਸ਼ਮਣ ਦੇ ਘਰ ਭੇਜ ਕੇ ਦੁਸ਼ਮਣ ਨੂੰ ਬਰਬਾਦ ਕਰਨਾ ਹੈ, ਇਹ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਦੋਸਤੋ, ਇਹ ਬਹੁਤ ਹੀ ਸ਼ਕਤੀਸ਼ਾਲੀ ਪ੍ਰਚੰਡ ਮੰਤਰ ਹੈ। ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਕਿਹੜਾ ਕਿਹੜਾ ਭੋਗ ਪ੍ਰਸ਼ਾਦ ਲੱਗਣਾ ਹੈ, ਕਿਹੜੇ ਕਿਹੜੀ ਚੀਜ਼ ਹੋਰ ਚਾਹੀਦੀ ਹੈ ਔਰ ਵਸਤਰ ਕਿੱਦਾਂ ਦੇ ਪਹਿਨਣੇ, ਕਿਹੋ ਜਿਹੀ ਜਗ੍ਹਾ ਤੇ ਇਹ ਸਿੱਧ ਹੋਵੇਗਾ, ਇਹ ਸਾਰਾ ਕੁਝ ਮੈਂ ਦੱਸਣ ਜਾ ਰਿਹਾ। ਦੋਸਤੋ, ਇਸ ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਆਪਾਂ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਹੀ ਇੱਕੀ ਦਿਨ ਦੀ ਸਾਧਨਾ ਕਰਨੀ ਪਵੇਗੀ। ਲੇਕਿਨ ਸ਼ਮਸ਼ਾਨ ਘਾਟ ਦੇ ਵਿੱਚ ਰਹਿ ਕੇ ਇੱਕੀ ਦਿਨ ਦੀ ਸਾਧਨਾ ਕਰਨੇ ਦੇ ਲਈ ਆਸਣ ਜਿਹੜਾ ਹੋਣਾ ਚਾਹੀਦਾ ਉਹ ਕਾਲਾ ਹੋਣਾ ਚਾਹੀਦਾ, ਕਾਲੇ ਰੰਗ ਦਾ। ਜਿਹੜੇ ਤੁਸੀਂ ਬਸਤਰ ਪਹਿਨਣੇ ਆ ਉਹ ਵੀ ਕਾਲੇ ਰੰਗ ਦੇ ਹੋਣੇ ਚਾਹੀਦੇ ਆ ਔਰ ਕਾਲੇ ਹਕੀਕੀ ਮਾਲਾ ਤੇ ਇੱਕ ਸੌ ਅੱਠ ਮਣਕੇ ਦੀ ਮਾਲਾ ਤੇ ਰੋਜ਼ ਦੋ ਮਾਲਾ ਤੋਂ ਘੱਟ ਜਾਪ ਨਹੀਂ ਹੋਣਾ ਚਾਹੀਦਾ। ਘੱਟ ਤੋਂ ਘੱਟ ਦੋ ਮਾਲਾਂ ਦਾ ਜਾਪ ਲਾਜ਼ਮੀ ਹੋਣਾ ਚਾਹੀਦਾ ਹੈ। ਔਰ ਜੋ ਭੋਗ ਪ੍ਰਸ਼ਾਦ ਲੱਗੇਗਾ ਉਹ ਇਹ ਆ ਕਿ ਸੱਤ ਤਰ੍ਹਾਂ ਦੀ ਮਠਿਆਈ ਹੋਣੀ ਚਾਹੀਦੀ ਹੈ, ਸੱਤ ਪਤਾਸੇ ਚਾਹੀਦੇ ਆ, ਸੱਤ ਲੌਂਗ ਚਾਹੀਦੇ ਆ, ਸੱਤ ਇਲਾਇਚੀਆਂ ਚਾਹੀਦੀਆਂ, ਇੱਕ ਕਾਲੀ ਮੁਰਗੀ ਅਤੇ ਇੱਕ ਦੇਸੀ ਸ਼ਰਾਬ ਦੀ ਬੋਤਲ। ਇਹ ਸਾਰਾ ਸਮਾਨ ਤੁਸਾਂ ਨੇ ਪਹਿਲੇ ਦਿਨ ਅਤੇ ਇੱਕੀਵੇਂ ਦਿਨ ਇਹ ਸਾਰਾ ਸਮਾਨ ਦੇਣਾ ਹੈ ਔਰ ਬਾਕੀ ਦਿਨ ਦੇ ਵਿੱਚ ਤੁਸੀਂ ਸੱਤ ਪਤਾਸੇ, ਲੌਂਗ, ਇਲਾਇਚੀਆਂ ਰੱਖ ਕੇ ਮਾਤਾ ਮਸਾਣੀ ਦਾ ਇਹ ਜਾਪ ਕਰ ਸਕਦੇ ਆ। ਇਹਦੇ ਵਿੱਚ ਇਹ ਜ਼ਰੂਰੀ ਹੈ ਕਿ ਬਿਲਕੁਲ ਸਾਫ਼ ਪਾਕ ਰਹਿ ਕੇ ਹੀ ਇਹ ਮਸਾਨ ਘਾਟ ਦੇ ਵਿੱਚ ਬੈਠ ਕੇ ਹੀ ਇਹਦਾ ਮੰਤਰ ਦਾ ਜਾਪ ਕਰਨਾ ਹੈ। ਔਰ ਜਾਪ ਕਰਦਿਆਂ ਕਰਦਿਆਂ ਤੁਹਾਨੂੰ ਪਤਾ ਲੱਗਣ ਲੱਗ ਪਵੇਗਾ ਕਿ ਅਸੀਂ ਕੁਝ ਕਰ ਰਹੇ ਹਾਂ, ਅਸੀਂ ਕੁਝ ਪੜ੍ਹ ਰਹੇ ਹਾਂ। ਲੇਕਿਨ ਉਸ ਤੋਂ ਬਾਅਦ ਫਿਰ ਜਦ ਤੁਹਾਡਾ ਮੰਤਰ ਸਿੱਧ ਹੋ ਜਾਵੇਗਾ, ਫਿਰ ਦੁਸ਼ਮਣ ਦੇ ਘਰ ਤੁਸੀਂ ਭੇਜ ਸਕਦੇ ਆ, ਦੁਸ਼ਮਣ ਨੂੰ ਬਰਬਾਦ ਕਰ ਸਕਦੇ ਆ। ਹੁਣ ਮੈਂ ਉਹ ਮੰਤਰ ਦੱਸਾਂ ਜਿਹੜਾ ਕਿ ਇੱਕੀ ਦਿਨ ਦੀ ਸਾਧਨਾ ਦੇ ਲਈ ਮਹਾ ਮਸਾਣੀ ਦਾ ਮੰਤਰ ਹੈ। ਮਰਗਟ ਕੀ ਮਸਾਣੀ ਘਾਟ ਕੀ ਗਟੋਈਆ, ਮਰਗਟ ਕਾ ਮਸਾਨ ਅਮੁਕ ਕੇ ਘਰ ਪਰ ਮਸਾਣ ਕੀ ਚੌਂਕੀ ਨਾ ਚੜਾਏ ਤੋ ਗੁਰੂ ਗੋਰਖਨਾਥ ਕੀ ਆਨ, ਗੌਰਾਂ ਪਾਰਵਤੀ ਕੀ ਆਨ। ਸ਼ਬਦ ਸਾਚਾ ਪਿੰਡ ਕਾਚਾ, ਦੇਖੂੰ ਮਾਤਾ ਮਸਾਣੀ ਤੇਰੇ ਇਲਮ ਕਾ ਤਮਾਸ਼ਾ, ਸੱਤੇ ਕਾ ਨਾਮ ਆਦੇਸ਼। ਸੋ ਦੋਸਤੋ, ਇਹ ਹੈ ਮਾਤਾ ਮਸਾਣੀ ਦਾ ਸ਼ਾਬਰ ਮੰਤਰ। ਇਸ ਸ਼ਬਦ ਦੇ ਵਿੱਚ ਜਿੱਥੇ ਅਮੁੱਕ ਸ਼ਬਦ ਆਇਆ ਹੈ, ਉੱਥੇ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲੈਣਾ ਹੈ। ਇਸ ਗੱਲ ਦਾ ਪੂਰਾ ਧਿਆਨ ਰੱਖਣਾ ਹੈ ਕਿ ਅਮੁੱਕ ਸ਼ਬਦ ਦੀ ਜਗ੍ਹਾ ਆਪਣੇ ਦੁਸ਼ਮਣ ਦਾ ਨਾਮ ਲੈ ਕੇ ਜਾਪ ਕਰਨਾ ਹੈ। ਦੋਸਤੋ, ਇੱਕੀ ਦਿਨ ਦੀ ਸਾਧਨਾ ਕਰਨ ਵੇਲੇ ਤੁਸੀਂ ਅਮੁੱਕ ਹੀ ਕਹਿਣਾ ਹੈ, ਲੇਕਿਨ ਜਿਸ ਵੇਲੇ ਇਸ ਮੰਤਰ ਨੂੰ ਚਲਾਉਣਾ ਹੈ, ਦੁਸ਼ਮਣ ਦੇ ਘਰ ਭੇਜਣਾ ਹੈ, ਫੇਰ ਦੁਸ਼ਮਣ ਦਾ ਨਾਮ ਲੈਣਾ ਹੈ। ਇੱਕੀ ਦਿਨ ਦੀ ਸਾਧਨਾ ਦੇ ਵਿੱਚ ਜਿੱਥੇ ਅਮੁੱਕ ਆਉਂਦਾ ਹੈ, ਉੱਥੇ ਅਮੁੱਕ ਹੀ ਕਹਿਣਾ ਹੈ, ਔਰ ਉਸ ਤੋਂ ਬਾਅਦ ਜਿਸ ਵੇਲੇ ਇਸ ਮੰਤਰ ਨੂੰ ਚਲਾਉਣਾ, ਦੁਬਾਰਾ ਫੇਰ ਦੁਸ਼ਮਣ ਦਾ ਨਾਮ ਲੈਣਾ ਹੈ। ਇਸ ਮੰਤਰ ਨੂੰ ਚਲਾਉਣ ਦੇ ਲਈ ਤੁਸੀਂ ਉਹੀ ਭੋਗ ਪ੍ਰਸ਼ਾਦ ਦੇਣਾ ਹੈ ਜੋ ਕਿ ਇਸ ਵੀਡੀਓ ਦੇ ਵਿੱਚ ਦੱਸਿਆ ਗਿਆ ਹੈ। ਸੋ ਦੋਸਤੋ, ਇੱਕ ਖਾਸ ਬੇਨਤੀ ਹੈ ਕਿ ਜਿਨ੍ਹਾਂ ਨੇ ਵੀ ਇਸ ਮੰਤਰ ਨੂੰ ਸਿੱਧ ਕਰਨਾ ਹੈ, ਉਹਨਾਂ ਨੂੰ ਇਹ ਬੇਨਤੀ ਹੈ ਕਿ ਆਪਣੇ ਗੁਰੂ ਦੀ ਇਜਾਜ਼ਤ ਲੈ ਕੇ ਹੀ ਇਸ ਮੰਤਰ ਨੂੰ ਸਿੱਧ ਕੀਤਾ ਜਾਵੇ। ਜਿਹੜਾ ਆਪਣੇ ਗੁਰੂ ਦੀ ਇਜਾਜ਼ਤ ਤੋਂ ਬਿਨਾਂ ਸਿੱਧ ਕਰੇਗਾ, ਉਹ ਆਪਣਾ ਕਿਸੇ ਵੀ ਨੁਕਸਾਨ ਦਾ ਜਾਂ ਭਲੇ ਦਾ ਆਪ ਜ਼ਿੰਮੇਵਾਰ ਹੋਵੇਗਾ। ਸੋ ਦੋਸਤੋ, ਕਿਉਂਕਿ ਦੋਸਤੋ ਇਹ ਸ਼ਮਸ਼ਾਨ ਦੇ ਵਿੱਚ ਸਾਧਨਾ ਹੋਣੀ ਹੈ ਔਰ ਸਾਧਨਾ ਦੇ ਸਮੇਂ ਵੀ ਪੂਰਾ ਰੱਖਿਆ ਘੇਰਾ ਬਣਾ ਕੇ ਇਹ ਸਾਧਨਾ ਹੋਣੀ ਆ। ਗੁਰੂ ਦਾ ਹੱਥ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਇਸ ਗੁਰੂ ਦੀ ਕਿਰਪਾ ਦੇ ਨਾਲ ਹੀ ਇਹਨੂੰ ਸਿੱਧ ਕੀਤਾ ਜਾ ਸਕਦਾ। ਜਿਨ੍ਹਾਂ ਨੇ ਵੀ ਕਰਨੀ, ਗੁਰੂ ਦੇ ਹੁਕਮ ਦੇ ਨਾਲ ਹੀ ਇਸ ਸਾਧਨਾ ਨੂੰ ਕੀਤਾ ਜਾਵੇ ਤਾਂ ਬਹੁਤ ਵਧੀਆ ਗੱਲ ਆ। ਸੋ ਦੋਸਤੋ, ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਕਰਨੀ ਆ, ਕਮੈਂਟ ਬਾਕਸ ਦੇ ਵਿੱਚ ਇਸ ਵੀਡੀਓ ਬਾਰੇ ਆਪਣੀ ਰਾਏ ਜ਼ਰੂਰ ਭੇਂਟ ਕਰਨੀ ਆ। ਸੋ ਦੋਸਤੋ, ਇਸ ਤਰ੍ਹਾਂ ਦੇ ਕਲਮੇ, ਮੰਤਰ, ਪਾਠ, ਦੁਆ, ਫਰਿਆਦ ਲੈ ਕੇ ਜਲਦੀ ਹੀ ਹਾਜ਼ਰ ਹੁੰਦੇ ਰਿਹਾ ਕਰਾਂਗੇ। ਸੋ ਦੋਸਤੋ, ਸਭ ਨੂੰ ਜੈ ਪੀਰਾਂ ਦੀ।